ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਫੋਰਟਿਸ ਹਸਪਤਾਲ ਦੇ ਵੱਲੋਂ ਦਿੱਤਾ ਗਿਆ ਵੱਡਾ ਬਿਆਨ। ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਦੇ ਵਿੱਚ ਹੋ ਰਿਹਾ ਲਗਾਤਾਰ ਸੁਧਾਰ, ਪਲਸ ਰੇਟ ਦੇ ਵਿੱਚ ਵੀ ਹੋ ਰਿਹਾ ਸੁਧਾਰ, ਬਲੱਡ ਟੈਸਟ ਵੀ ਸਹੀ ਆ ਰਹੇ, ਡਾਕਟਰਾਂ ਦੀ ਨਿਗਰਾਨੀ ਹੇਠ ਸੀਐਮ ਭਗਵੰਤ ਮਾਨ ਦਾ ਚੱਲ ਰਿਹਾ ਇਲਾਜ। ਹੁਸ਼ਿਆਰਪੁਰ ਚਿੰਤਪੁਰਨੀ ਰੋਡ ਦੇ ਉੱਪਰ ਮੰਗੂਵਾਲ ਨੇੜੇ ਵਾਪਰਿਆ ਵੱਡਾ ਹਾਦਸਾ, ਮਰੀਜ਼ ਨੂੰ ਲੈ ਕੇ ਜਾ ਰਹੀ ਐਂਬੂਲੈਂਸ ਖਾਈ ਦੇ ਵਿੱਚ ਡਿੱਗ ਰਹੀ। ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਹੋਈ ਮੌਤ, ਦੋ ਗੰਭੀਰ ਰੂਪ ਦੇ ਵਿੱਚ ਹੋਏ ਜ਼ਖਮੀ। ਧਰਮਸ਼ਾਲਾ ਤੋਂ ਐਂਬੂਲੈਂਸ ਡੀਐਮਸੀ ਹਸਪਤਾਲ ਲੁਧਿਆਣਾ ਜਾ ਰਹੀ ਸੀ। ਪੰਜਾਬ ਸਣੇ ਹੋਰ ਹੜ੍ਹ ਪ੍ਰਭਾਵਿਤ ਸੂਬਿਆਂ ਦਾ ਦੌਰਾ ਕਰਨਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਸੂਬਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣਗੇ। ਪੰਜਾਬ, ਹਿਮਾਚਲ, ਉੱਤਰਾਖੰਡ ਅਤੇ ਜੰਮੂ ਕਸ਼ਮੀਰ ਚੱਲ ਰਿਹਾ ਇਸ ਵਕਤ ਹੜ੍ਹਾਂ ਦੀ ਮਾਰ। ਸੂਤਰਾਂ ਹਵਾਲੇ ਤੋਂ ਖਾਸ ਖਬਰ ਆਈ ਸਾਹਮਣੇ। ਅਦਾਕਾਰ ਅਕਸ਼ੇ ਕੁਮਾਰ ਨੇ ਪੰਜਾਬ ਲਈ ਮਦਦ ਦਾ ਵਧਾਇਆ ਹੱਥ, ਹੜ੍ਹ ਪੀੜਤਾਂ ਲਈ ਪੰਜ ਕਰੋੜ ਰੁਪਏ ਦਾਨ ਕਰਨ ਦਾ ਕੀਤਾ ਐਲਾਨ। ਕਿਹਾ, ਮੈਂ ਕਿਸੇ ਨੂੰ ਦਾਨ ਦੇਣ ਵਾਲਾ ਕੌਣ ਹੁੰਦਾ, ਜਦੋਂ ਮੈਨੂੰ ਮਦਦ ਦਾ ਹੱਥ ਵਧਾਉਣ ਦਾ ਮੌਕਾ ਮਿਲਦਾ ਹੈ ਤਾਂ ਮੈਂ ਖੁਸ਼ਕਿਸਮਤ ਮਹਿਸੂਸ ਕਰਦਾ। ਮੇਰੇ ਲਈ ਇਹ ਮੇਰੀ ਸੇਵਾ ਇੱਕ ਛੋਟਾ ਜਿਹਾ ਯੋਗਦਾਨ ਹੈ। ਫਾਜ਼ਿਲਕਾ ਦੇ ਵਿੱਚ ਬਿਆਲੀ ਸੌ ਦੋ ਹੜ੍ਹ ਪੀੜਤ ਲੋਕਾਂ ਨੂੰ ਬਚਾਇਆ। ਤੇਈ ਫਾਜ਼ਿਲਕਾ ਦੇ ਵਿੱਚ ਅਤੇ ਸੱਤ ਜਲਾਲਾਬਾਦ ਦੇ ਵਿੱਚ ਰਾਹਤ ਕੈਂਪ ਸਥਾਪਿਤ ਕੀਤੇ ਗਏ। ਚੌਵੀ ਸੌ ਪੈਂਹਠ ਫਾਜ਼ਿਲਕਾ ਤੇ ਅਠਾਸੀ ਜਲਾਲਾਬਾਦ ਦੇ ਵਿੱਚ ਲੋਕ ਇਹਨਾਂ ਰਾਹਤ ਕੈਂਪਾਂ ਦੇ ਵਿੱਚ ਰਹਿ ਰਹੇ। ਤੇ ਉਸ ਤੋਂ ਵੀ ਅਗਲੀ ਗੱਲ, ਗਿਆਰਾਂ ਸੌ ਇਕਾਨਵੇਂ ਫਾਜ਼ਿਲਕਾ ਦੇ ਵਿੱਚ ਅਤੇ ਪੈਂਤੀ ਜਲਾਲਾਬਾਦ ਦੇ ਵਿੱਚ ਦੁਧਾਰੂ ਪਸ਼ੂਆਂ ਨੂੰ ਰੱਖਿਆ ਗਿਆ। ਸਾਰੀ ਜਾਣਕਾਰੀ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਹੋਣਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੀ ਕੀਤੀ। ਲੁਧਿਆਣਾ ਤੇ ਮੰਡਰਾਇਆ ਹੜ੍ਹਾਂ ਦਾ ਖਤਰਾ, ਪਿੰਡ ਸਸਰਾਲੀ ਦੇ ਵਿੱਚ ਟੁੱਟਿਆ ਸਤਲੁਜ ਦਰਿਆ ਦਾ ਆਰਜੀ ਬੰਨ੍ਹ। ਸਤਲੁਜ ਦਰਿਆ ਦੇ ਉੱਪਰ ਪ੍ਰਸ਼ਾਸਨ ਦੇ ਵੱਲੋਂ ਬਣਾਇਆ ਗਿਆ ਬੰਨ੍ਹ, ਪ੍ਰਸ਼ਾਸਨ ਵੱਲੋਂ ਬਣਾਏ ਗਏ ਦੂਜੇ ਬੰਨ੍ਹ ਤੱਕ ਵੀ ਪਹੁੰਚਿਆ ਪਾਣੀ। ਭਾਖੜਾ ਡੈਮ ਤੋਂ ਆਈ ਰਾਹਤ ਭਰੀ ਖਬਰ, ਖਤਰੇ ਦੇ ਨਿਸ਼ਾਨ ਤੋਂ ਕਰੀਬ ਦੋ ਫੁੱਟ ਹੇਠਾਂ ਹੋਇਆ ਪਾਣੀ। ਬੀਬੀਐਮਬੀ ਦੇ ਵੱਲੋਂ ਭਾਖੜਾ ਡੈਮ ਦੇ ਫਲੱਡ ਗੇਟ ਦਸ ਫੁੱਟ ਤੋਂ ਘਟਾ ਕੇ ਸੱਤ ਸੱਤ ਫੁੱਟ ਖੋਲ੍ਹੇ ਗਏ। ਭਾਖੜਾ ਡੈਮ ਦੇ ਵਿੱਚੋਂ ਸੱਤਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ, ਜਦਕਿ ਇਸ ਤੋਂ ਪਹਿਲਾਂ ਪਚਾਸੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸੀ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਅਦਾਲਤ ਨੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਵੀਹ ਸਤੰਬਰ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ। ਮਜੀਠੀਆ ਦੇ ਵਕੀਲ ਨੇ ਚਾਰਜ ਸ਼ੀਟ ਦੀ ਹਾਰਡ ਕਾਪੀ ਲਈ ਪਟੀਸ਼ਨ ਕੀਤੀ ਸੀ ਦਾਇਰ। ਬੈਰਕ ਬਦਲਣ ਮਾਮਲੇ ਦੇ ਵਿੱਚ ਇਸ ਸਾਰੇ ਮਾਮਲੇ ਦੇ ਵਿੱਚ ਨੌਂ ਤਰੀਕ ਨੂੰ ਹੋਵੇਗੀ ਅਗਲੀ ਸੁਣਵਾਈ। ਫਿਲਹਾਲ ਨਾਭਾ ਜੇਲ੍ਹ ਦੇ ਵਿੱਚ ਬੰਦ ਹਨ ਬਿਕਰਮ ਸਿੰਘ ਮਜੀਠੀਆ। ਮੌਸਮ ਨੇ ਪੰਜਾਬ ਦੀ ਮੁੜ ਤੋਂ ਵਧਾਈ ਚਿੰਤਾ। ਤੜਕਸਾਰ ਤੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੈ ਰਿਹਾ ਲਗਾਤਾਰ ਮੀਂਹ। ਲਗਾਤਾਰ ਮੀਂਹ ਦੇ ਨਾਲ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਆ ਚੁੱਕਿਆ ਹੈ ਹੜ੍ਹ। ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਦੀ ਮੁੜ ਤੋਂ ਵੱਧ ਗਈ ਚਿੰਤਾ। ਪੂਰੇ ਪੰਜਾਬ ਦੇ ਵਿੱਚ ਹਲਕੀ ਤੋਂ ਦਰਮਿਆਨੇ ਮੀਂਹ ਦਾ ਅਲਰਟ ਕੀਤਾ ਜਾ ਰਿਹਾ ਜਾਰੀ।
ਲੁਧਿਆਣਾ ਦੇ ਅਧਿਆਪਕ ਨਰਿੰਦਰ ਸਿੰਘ ਨੂੰ ਮਿਲਿਆ ਨੈਸ਼ਨਲ ਅਵਾਰਡ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਕੌਮੀ ਅਧਿਆਪਕ ਪੁਰਸਕਾਰ ਵੀਹ ਸੌ ਪੱਚੀ ਨਾਲ ਕੀਤਾ ਸਨਮਾਨਿਤ। ਪਿੰਡ ਜੰਡਿਆਲੀ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਮੁੱਖ ਅਧਿਆਪਕ ਦੇ ਵਜੋਂ ਸੇਵਾਵਾਂ ਨਿਭਾ ਰਹੇ ਹਨ ਨਰਿੰਦਰ ਸਿੰਘ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।